ਅਸੀਂ ਆਏ ਜੀ, ਸਾਨੂੰ ਪਤਾ ਲੱਗਿਆ ਵੀ ਇੱਥੇ ਵੀ ਸਾਡਾ ਮੁੰਡਾ ਗਾਇਬ ਹੈ। ਅਸੀਂ ਆਏ ਤਾਂ ਸਾਨੂੰ ਘਰ ਚੋਂ ਵੀਡੀਓ ਮਿਲੀ, ਅਸੀਂ ਦੇਖੀ ਤੇ ਗਾਹਾਂ ਦਿੱਤੀ, ਪੁਲਿਸ ਨੂੰ ਵੀ ਦੱਸਿਆ ਵੀ ਅਸੀਂ FIR ਕਰਾਈ ਸੀਗੀ ਵੀ ਸਾਡਾ ਮੁੰਡਾ ਗਾਇਬ ਹੈ। ਪੁਲਿਸ ਨੇ ਗਾਹਾਂ ਕਾਰਵਾਈ ਕਰੀ ਤੇ ਉਹ ਮੁੰਡਾ ਚੱਕਿਆ ਗਿਆ। ਉਹਨੇ ਦੱਸਿਆ ਵੀ ਫਿਰ ਐਂ ਤੇ ਵੀ ਸਾਨੇ ਆਹ ਕੁਛ ਕਰਿਆ, ਜਿੰਨਾ ਕੁ ਸਾਨੂੰ ਪੁਲਿਸ ਤੋਂ ਪਤਾ ਲੱਗਿਆ ਕਾਰਵਾਈ 'ਚੋਂ ਵੀ ਉੱਥੇ ਦੱਬਿਆ ਸਾਨੇ, ਵੀ ਅਸੀਂ ਲੈ ਕੇ ਗਏ ਸੀ, ਚਾਰ ਮੁੰਡੇ ਹਾਂ ਅਸੀਂ ਤੇ ਸਾਨੂੰ ਦੋਵਾਂ ਦਾ ਪਤਾ ਨਹੀਂ, ਦੋ ਪੁਲਿਸ ਨੇ ਚੱਕ ਲਏ ਤੇ ਕਾਰਵਾਈ ਹੋ ਰਹੀ ਹੈ।
ਅੱਛਾ, ਸੀਸੀਟੀਵੀ ਕੈਮਰੇ ਤੋਂ ਤੁਹਾਨੂੰ ਕਿਵੇਂ ਪਤਾ ਲੱਗਿਆ? ਫੋਟੋ ਜਦ ਤੁਸੀਂ ਕਢਵਾਈ ਸੀ?
ਉਹ ਜੀ ਸਾਨੇ 23 ਤਰੀਕ ਨੂੰ ਮੁੰਡਾ ਆਇਆ ਹੈਗਾ ਨਹੀਂ ਸੀ ਉਰੇ, ਕਢਾਈ ਤੇ ਸਾਨੇ ਅੱਗੇ ਦਿਖਾਈ ਤਾਂ ਪਤਾ ਲੱਗਿਆ ਵੀ।
ਨਾਮ ਰਾਜਾ ਜੀ।
ਅੱਛਾ, ਤੁਹਾਡਾ ਬੇਟਾ ਸੀ ਨਾ ਕੀ?
ਹਾਂਜੀ, ਮੇਰਾ।
ਤੁਸੀਂ ਮਨ ਨਾ ਹੌਲਾ ਕਰੋ ਇਸ, ਚਲੋ ਭਾਣਾ ਜੋ ਵਰਤ ਗਿਆ, ਹੁਣ ਆਪਾਂ ਕੀ।
ਮੇਰਾ ਬੇਟਾ ਜੀ, ਪੈਸਾ ਤੇ ਹੋਰ ਡੰਗਰ ਰੱਖੇ, ਦੋ ਤਿੰਨ ਘਰਾਂ ਦੇ ਬਣਾ ਕੇ ਇੱਧਰ ਲੰਘਿਆ ਜੀ। ਮੁੰਡਾ ਇੱਕ ਆਇਆ ਤਾਂ ਮੈਂ ਤਾਂ ਰਾਹ ਵੀ ਦੱਸੂਗਾ ਮੇਰੇ ਕਰਕੇ ਤਾਂ ਉੱਥੇ ਲੈ ਕੇ ਲੰਘ ਗਿਆ ਜੀ। ਮੁੰਡਾ ਤਾਂ ਜੀ ਡੰਗਰ ਕਰੀ ਰਾਤ ਆਪਣੇ ਦਿਨ ਰਾਤ ਮੇਰੀ ਸੇਵਾ ਕਰਦਾ, ਮੇਰੇ ਪੈਰ ਸੁੱਜਦਾ ਜੀ। ਮੈਂ ਦੋ ਜੀ ਬਿਮਾਰ ਹਾਂ। ਰੋਟੀ ਪਾਣੀ ਦਵਾਈ ਬੂਟੀ ਆਹੀ ਕਰਾਂ ਤੇ ਮੇਰਾ ਕੋਈ ਕਰਨੇ ਵਾਲਾ ਨਹੀਂ ਰਿਹਾ। ਉਸ ਬਹੁਤ ਸੇਵਾ ਕਰਾਂ ਤਾਂ ਮੇਰੀ ਲੱਤਾਂ ਪੋਚਾ ਦਾ ਜੀ। ਬੱਚਾ, ਤਿੰਨ ਪੋਤੀਆਂ ਮੇਰੀ ਜੀ।
ਕੰਮ ਕੀ ਕਰਦਾ ਸੀ ਮੁੰਡਾ ਤੁਹਾਡਾ ਕੰਮ?
ਇਹ ਤੇ ਜੀ ਇਹੀ ਡੰਗਰ ਸਾਂਭ ਰਿਹਾ ਤਾਂ ਘਰਾਂ, ਹੋਰ ਕੋਈ ਕੰਮ ਨਹੀਂ ਕਰਦਾ ਘਰਾਂ। ਮੈਨੂੰ ਕੋਈ ਪਤਾ ਨਹੀਂ ਨਾ, ਮੈਂ ਉਸਕੀ ਮਾਂ ਰੁੱਕੇ ਮਾਰਦੀ ਰਹੀ, ਪੁੱਤ ਟੋਕਾ ਕਰ ਦਿਆ, ਮੰਮੀ ਕਰ ਰਿਹਾ ਮੈਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Akhandlok, ਮੈਂ ਹਾਂ ਤੁਹਾਡੇ ਨਾਲ ਸੋਨੂ ਜਾਂਸਲਾ। ਕੁਝ ਦਿਨ ਪਹਿਲਾਂ ਇੱਕ ਲੜਕਾ ਇੱਕ ਦੋਸਤਾਂ ਵੱਲੋਂ ਹੀ ਮਾਰ ਦਿੱਤਾ ਗਿਆ ਅਤੇ ਮਿੱਟੀ ਦੇ ਵਿੱਚ ਦਬਾ ਦਿੱਤਾ ਗਿਆ। ਇਸ ਸਮੇਂ ਅਸੀਂ ਉਸੇ ਘਰ ਦੇ ਵਿੱਚ ਖੜੇ ਹਾਂ ਜਿਸ ਨੌਜਵਾਨ ਦੀ ਕਤਲ ਕੀਤਾ ਗਿਆ ਅਤੇ ਘਰ ਦੇ ਵਿੱਚ ਸੱਥਰ ਵਿਛੇ ਹੋਏ ਨੇ। ਸੋ ਉਹਨਾਂ ਦੀ ਫੈਮਿਲੀ ਸਾਡੇ ਨਾਲ, ਉਹਨਾਂ ਦੇ ਦੋਸਤ ਸਾਡੇ ਨਾਲ ਨੇ। ਸੋ ਗੱਲਬਾਤ ਕਰਾਂਗੇ ਕਿ ਹਾਲਾਂਕਿ ਇਸ ਦੁੱਖ ਦੀ ਘੜੀ ਦੇ ਵਿੱਚ ਬਹੁਤ ਔਖਾ ਹੁੰਦਾ ਹੈ ਸਵਾਲ ਪੁੱਛਣਾ, ਪਰ ਫਿਰ ਵੀ ਅਸੀਂ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਇਹ ਭਾਣਾ ਵਰਤਿਆ ਤੇ ਕੌਣ ਸੀ ਉਹ ਲੋਕ ਜਿਹੜੇ ਇੱਥੋਂ ਮੁੰਡੇ ਨੂੰ ਲੈ ਕੇ ਗਏ ਤੇ ਕਿਸ ਤਰ੍ਹਾਂ ਘਟਨਾ ਪੂਰੀ ਵਾਪਰੀ। ਸੋ ਪਹਿਲਾਂ ਤਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਕੀ ਨਾਂ ਹੈ ਤੁਹਾਡਾ?
ਪਵਨ ਕੁਮਾਰ ਜੀ।
ਤੁਸੀਂ ਵੱਡੇ ਭਰਾ ਹੋ?
ਹਾਂਜੀ।
ਅੱਛਾ, ਮੈਨੂੰ ਗੱਲਬਾਤ ਦੱਸੋ ਤੇ ਕੀ ਹੋਈ ਸੀ ਪੂਰੀ ਘਟਨਾ, ਕਦ ਇਹ ਗੱਲਬਾਤ ਹੋਈ ਹੈ?
20 ਤਰੀਕ ਦੀ ਗੱਲਬਾਤ ਆ ਜੀ।
20 ਤਰੀਕ ਦੀ?
ਹਾਂਜੀ, 20 ਤਰੀਕ ਨੂੰ 12 ਵਜੇ ਇੱਥੇ ਆਇਆ ਮੁੰਡੇ ਦੇ ਇੱਥੋਂ ਮੋਟਰਸਾਈਕਲ ਤੇ ਲੈ ਗਿਆ ਬਿਠਾ ਕੇ ਜੀ, ਸਾਹਮਣੇ ਸੀਸੀਟੀਵੀ ਕੈਮਰੇ 'ਚ ਪਤਾ ਲੱਗਿਆ ਜੀ।
ਉਹ ਮੁੰਡਾ ਕੌਣ ਸੀ ਜਿਹੜਾ ਲੈ ਕੇ ਗਿਆ?
ਅਸੀਂ ਨਹੀਂ ਜਾਣਦੇ ਉਹਨੂੰ, ਬਸ ਬਾਅਦ ਚ
ਬਾਕੀ ਸਾਨੂੰ ਪੁਲਿਸ ਤੋਂ ਪਤਾ ਲੱਗਿਆ ਵੀ ਉਹ ਗੱਜੂ ਖੇੜੇ ਦਾ।
ਗੱਜੂ ਖੇੜੇ ਦਾ ਜੀ।
ਅੱਛਾ, ਤੁਸੀਂ ਕੀ ਲੱਗਦੇ ਹੋ?
ਮੇਰੇ ਜੀ ਜੀਜੇ ਦਾ ਭਰਾ ਹੈ ਜੀ। ਅਸੀਂ ਆਏ ਜੀ, ਸਾਨੂੰ ਪਤਾ ਲੱਗਿਆ ਵੀ ਇੱਥੇ ਵੀ ਸਾਡਾ ਮੁੰਡਾ ਗਾਇਬ ਹੈ। ਅਸੀਂ ਆਏ ਤਾਂ ਸਾਨੂੰ ਘਰ ਚੋਂ ਵੀਡੀਓ ਮਿਲੀ, ਅਸੀਂ ਦੇਖੀ ਤੇ ਗਾਹਾਂ ਦਿੱਤੀ, ਪੁਲਿਸ ਨੂੰ ਵੀ ਦੱਸਿਆ ਵੀ ਅਸੀਂ FIR ਕਰਾਈ ਸੀਗੀ ਵੀ ਸਾਡਾ ਮੁੰਡਾ ਗਾਇਬ ਹੈ। ਅਸੀਂ ਗਾਹਾਂ ਵੀਡੀਓ ਦਿਖਾਈ ਤੇ ਸਾਨੂੰ ਪਤਾ ਲੱਗਿਆ ਵੀ ਉਹ ਪੁਲਿਸ ਨੇ ਗਾਹਾਂ ਕਾਰਵਾਈ ਕਰੀ ਤੇ ਉਹ ਮੁੰਡਾ ਚੱਕਿਆ ਗਿਆ। ਉਹਨੇ ਦੱਸਿਆ ਵੀ ਫਿਰ ਐਂ ਤੇ ਵੀ ਸਾਨੇ ਆਹ ਕੁਛ ਕਰਿਆ, ਜਿੰਨਾ ਕੁ ਸਾਨੂੰ ਪੁਲਿਸ ਤੋਂ ਪਤਾ ਲੱਗਿਆ ਕਾਰਵਾਈ ਚੋਂ ਵੀ ਉੱਥੇ ਦੱਬਿਆ ਸਾਨੇ, ਵੀ ਅਸੀਂ ਲੈ ਕੇ ਗਏ ਤੀ, ਚਾਰ ਮੁੰਡੇ ਆਂ ਅਸੀਂ। ਤੇ ਸਾਨੂੰ ਦੋਵਾਂ ਦਾ ਪਤਾ ਨਹੀਂ, ਦੋ ਪੁਲਿਸ ਨੇ ਚੱਕ ਲਏ ਤੇ ਕਾਰਵਾਈ ਹੋ ਰਹੀ ਹੈ।
ਅੱਛਾ, ਤੁਹਾਨੂੰ ਜਿਸ ਟਾਈਮ ਤੁਸੀਂ ਕਾਰਵਾਈ ਕਰਵਾਈ, ਯਾਨੀ ਰਿਪੋਰਟ ਕਰਾਈ ਸੀ, ਰਿਪੋਰਟ ਕੀ ਕਰਾਈ ਸੀ?
ਸਾਨੇ ਰਿਪੋਰਟ ਕਰਾਈ ਸੀਗੀ, ਸਾਨੂੰ ਉਦੋਂ ਤਾਂ ਕੁਝ ਨਹੀਂ ਪਤਾ ਸੀਗਾ। ਸਾਨੇ ਰਿਪੋਰਟ ਕਰਾਈ ਸੀ ਵੀ ਸਾਡਾ ਮੁੰਡਾ ਗੁੰਮ ਆ ਜੀ।
ਅੱਛਾ, ਸੀਸੀਟੀਵੀ ਕੈਮਰੇ ਤੋਂ ਤੁਹਾਨੂੰ ਕਿਵੇਂ ਪਤਾ ਲੱਗਿਆ? ਫੋਟੋਜ਼ ਕਦ ਤੁਸੀਂ ਕਢਵਾਈ ਸੀ?
ਉਹ ਜੀ ਸਾਨੇ 23 ਤਰੀਕ ਨੂੰ ਮੁੰਡਾ ਆਇਆ ਹੈਗਾ ਨਹੀਂ ਸੀ ਉਰੇ, ਕਢਾਈ ਤੇ ਸਾਨੇ ਅੱਗੇ ਦਿਖਾਈ, ਤਾਂ ਪਤਾ ਲੱਗਿਆ ਵੀ ਉਹ ਕਹਿ ਰਹੇ ਸੀਗੇ ਵੀ ਸਾਨੂੰ ਪਤਾ ਨਹੀਂ, ਤਾਂ ਪੁਲਿਸ ਦੀ ਪੁੱਛਗਿੱਛ ਤੋਂ ਹੀ ਪਤਾ ਲੱਗਿਆ ਵੀ ਉਹਨਾਂ ਨੇ ਇੱਥੇ ਆਹ ਕੰਮ ਕਰਤਾ।
ਅੱਛਾ, ਉਹਨਾਂ ਦੇ ਡੈਡੀ ਸਾਡੇ ਨਾਲ ਨੇ। ਬਾਪੂ ਜੀ, ਤੁਹਾਡਾ ਕੀ ਨਾਂ ਹੈ ਜੀ?
ਨਾਮ ਰਾਜਾ ਜੀ।
ਅੱਛਾ, ਤੁਹਾਡਾ ਬੇਟਾ ਸੀ ਨਾ ਕੀ?
ਹਾਂਜੀ, ਮੇਰਾ।
ਚਲੋ, ਤੁਸੀਂ ਮਨ ਨਾ ਹੌਲਾ ਕਰੋ ਇਸ, ਚਲੋ ਭਾਣਾ ਜੋ ਵਰਤ ਗਿਆ, ਹੁਣ ਆਪਾਂ ਕੀ।
ਮੇਰਾ ਬੇਟਾ ਜੀ, ਪੈਸਾ ਸੀ ਉਹ ਡੰਗਰ ਰੱਖੇ, ਦੋ ਤਿੰਨ ਘਰਾਂ ਦੇ ਬਣਾ ਕੇ ਇੱਧਰ ਲੰਘਿਆ ਜੀ ਮੁੰਡਾ ਇੱਕ ਆਇਆ ਤਾਂ ਮੈਨੂੰ, ਮੈਂ ਤਾਂ ਰਾਹ ਵੀ ਦੱਸੂਗਾ ਮੇਰੇ ਕਰਕੇ ਤੇਰਾ ਉੱਥੇ ਲੈ ਕੇ ਲੰਘ ਗਿਆ ਜੀ। ਹੋਰ ਮੈਨੂੰ ਕੀ ਪਤਾ ਜੀ। ਉਹ ਕਹਿੰਦਾ ਜੀ ਡੰਗ ਕਰੀ ਰਾਤ ਆਪਣੇ ਦਿਨ ਰਾਤ ਮੇਰੀ ਸੇਵਾ ਕਰ ਰਿਹਾ, ਮੇਰੇ ਪੈਰ ਸੁੱਜ ਰਿਹਾ ਜੀ। ਉਹ ਦੋ ਜੀ ਬਿਮਾਰ ਆ ਜੀ। ਰੋਟੀ ਪਾਣੀ ਦਵਾਈ ਬੂਟੀ ਵਾਹੀ ਕਰਾਂ ਤੇ ਮੇਰਾ ਕੋਈ ਕਰਨੇ ਵਾਲਾ ਨਹੀਂ ਹੈ। ਉਸ ਬਹੁਤ ਸੇਵਾ ਕਰਾ ਤਾ ਮੇਰੀ, ਲੱਤਾਂ ਪੋਚਾ ਦਾ ਜੀ, ਬਹੁਤ ਲਾਇਕ ਬੱਚਾ ਦਾ ਜੀ। ਆਪਣਾ ਮੈਂ ਕੱਖ ਕੰਡੇ ਤੇ ਹੀ ਮਤ ਬੋਲਦਾ ਸੀਗਾ ਜੀ। ਰਾਤ ਨੂੰ ਭਤੀਜੇ ਨੇ ਆਪਣੇ ਨੂੰ ਇੱਕ ਨੂੰ ਪੇਟ ਵਿੱਚ ਪਾ ਲੈਂਦਾ, ਇੱਕ ਨੂੰ ਇੱਧਰ ਪਾ ਲੈਂਦਾ, ਰਾਤ ਨੂੰ ਪੱਖਾ ਲਗਾ ਹਨਾ ਕੂਲਰ ਲਗਾ।
ਤੁਸੀਂ ਕਿੱਥੇ ਤੇ ਉਸ ਟਾਈਮ ਜਿਸ ਦਿਨ ਉਹਨੂੰ ਲੈ ਕੇ ਗਏ ਮੁੰਡਾ?
ਮੈਂ ਤਾਂ ਜੀ ਰਹਾ ਨਹੀਂ ਥਾ, ਮੈਂ ਆਪਣੀ ਮੇਰੀ ਕੁੜੀ ਵਾ ਗਿਆ ਵਾ ਥਾ ਬੱਲਮਗੜ੍ਹ।
ਅੱਛਾ ਜੀ।
ਆਪਣੀ ਕੁੜੀ ਵਾ ਗਿਆ ਉਸਕੇ ਮੈਂ ਸੂਰੀ ਦੀ, ਉਸਕਾ ਆਦਮੀ ਮਰਿਆ ਵਾ ਜੀ, ਚਾਰ ਕੁੜੀਆਂ ਉਸ ਪਾ। ਉੱਥੇ ਪਹੁੰਚਿਆ ਵਾ ਤਾਂ ਮੈਨੂੰ ਜੀ ਪਤਾ ਲੱਗਿਆ, ਮੈਂ ਆ ਕਾ ਘਰਾਂ ਆਇਆ, ਘਰਾਂ ਦੇ ਥਾਣੇ ਮੈਂ ਗਿਆ, ਉੱਥੇ ਮੁੰਸ਼ੀ ਪੇ ਗਿਆ, ਰਪਟ ਵਕਾ ਵੀ ਵਾ ਲਿਆਓ ਕਰਾ ਕਾ ਜੀ, ਕਿਆ ਕਹਾ, ਅਰਜ਼ੀ ਨਿਵੇਸ਼ ਤੇ ਲਿਖਵਾ ਕਾ ਲਿਆਓ। ਉਹ ਜੀ ਹਮੇਂ ਮੁੰਸ਼ੀ ਨੇ ਦੇ ਕੇ ਚਲੇ, ਮੇਰਾ ਮੁੰਡਾ ਗੁੰਮ ਹੈ, ਇਸ ਤਰ੍ਹਾਂ ਕਰਕੇ ਬੰਦੇ ਲੈ ਗਏ ਹੈਂ। ਉਹ ਰਪਟ ਮੁੰਸ਼ੀ ਨੇ ਦੇ ਕੇ ਹਮੇਂ ਘਰਾਂ ਚਲੇ ਜੀ।
ਮੁੰਡਾ ਵਿਆਹਿਆ ਹੋਇਆ ਸੀ? ਕਿੰਨੀ ਉਮਰ ਸੀ ਮੁੰਡੇ ਦੀ?
ਉਹ ਤਾਂ ਜੀ ਮਤਲਬ 30 ਸਾਲ ਤੇ ਤਲੀ ਥਾ ਜੀ, ਸਾਲ ਖੰਡ। ਵਿਆਹ ਬੰਦਾ ਜੀ, ਕੁਆਰਾ ਥਾ।
ਅੱਛਾ, ਕਿੰਨੇ ਬੱਚੇ ਨੇ ਤੁਹਾਡੇ ਕੋਲ, ਕਿੰਨੇ ਭੈਣ ਭਰਾ ਨੇ ਉਹਦੇ?
ਚਾਰ ਭੈਣਾਂ ਜੀ ਉਸਕਾ। ਮਤਲਬ ਤਿੰਨ ਭਾਈ ਤੇ ਜੀ ਨੇ। ਅੱਛਾ, ਤਿੰਨ ਪੋਤੀਆਂ ਮੇਰੀ ਜੀ।
ਕੰਮ ਕੀ ਕਰਦਾ ਸੀ ਮੁੰਡਾ ਤੁਹਾਡਾ ਕੰਮ?
ਇਹ ਤੇ ਜੀ ਇਹੀ ਡੰਗਰ ਸਾਂਭ ਰਿਹਾ ਤਾ ਘਰਾਂ, ਹੋਰ ਕੋਈ ਕੰਮ ਨਹੀਂ ਕਰਦਾ, ਘਰਾਂ ਡੰਗਰ ਸਾਂਭ ਰਿਹਾ ਤਾ। ਪਹਿਲੇ ਉਹ ਡਰਾਈਵਰੀ ਕਰਾ ਤਾ ਜੀ।
ਅੱਛਾ ਜੀ।
ਗੱਡੀ ਵੀ ਚਲਾਉਂਦਾ ਰਿਹਾ ਕਾਫੀ ਦਿਨ।
ਤੁਹਾਨੂੰ ਲੱਗਦਾ ਹੈ ਕੋਈ ਪੁਰਾਣੀ ਰੰਜਿਸ਼ ਹੋਵੇ, ਕੋਈ ਲੜਾਈ ਝਗੜਾ ਹੋਵੇ, ਕੁਝ ਕਿਸੇ ਨੇ ਜਿੱਦ ਕੱਢੀ ਹੋਵੇ?
ਕੋਈ ਲੜਾਈ ਝਗੜਾ ਨਹੀਂ ਜੀ, ਕੋਈ ਮਾਰੀ ਗੱਲ ਬੋਲਿਆ ਨਹੀਂ, ਕੋਈ ਲੜਿਆ ਨਹੀਂ, ਨਾ ਮੁੰਡੇ ਨੇ ਕਦੀ ਕਿਹਾ ਵੀ ਮੈਂ ਲੜਿਆ, ਕੋਈ ਬਾਤ ਹੀ ਨਹੀਂ ਜੀ, ਮੈਨੂੰ ਤਾਂ ਪਤਾ ਹੀ ਨਹੀਂ ਬਾਤ ਦਾ। ਬਈ ਇੰਨੀ ਬਾਤ ਦਾ ਪਤਾ ਜੀ, ਜਿਹੜਾ ਕੋਈ ਲੜਾਈ ਝਗੜਾ ਨਹੀਂ ਤਾਂ ਮਾਰੇ ਕਿਸੇ, ਕੋਈ ਦੁਸ਼ਮਣੀ ਨਹੀਂ ਸੀ। ਉਹ ਲੜਨੇ ਵਾਲਾ ਮੁੰਡਾ ਹੈ ਹੀ ਨਹੀਂ।
ਜਿਹੜੇ ਮੁੰਡਿਆਂ ਨੇ ਇਹ ਘਟਨਾ ਕਰੀ ਹੈ, ਇਹ ਕੀਤਾ ਹੈ, ਕਤਲ ਕੀਤਾ ਹੈ, ਤੁਹਾਨੂੰ ਉਹ ਘਰ ਕਦੇ ਆਣਾ ਹੋਇਆ ਉਹਨਾਂ ਦਾ ਜਾਂ ਕਦੇ ਮਿਲੇ ਹੋਏ ਤੁਸੀਂ, ਕਦੇ ਮੁੰਡੇ ਨੇ ਮਿਲਾਇਆ ਹੋਵੇ? ਦੋਸਤ ਕਹਿੰਦੇ ਨੇ ਹੈ ਸੀ।
ਨਹੀਂ ਜੀ, ਸਾਨੂੰ ਕੋਈ ਨਹੀਂ ਮਿਲਾਇਆ, ਕੋਈ ਮੁੰਡਾ ਨਹੀਂ, ਕੋਈ ਕੁਛ ਨਹੀਂ, ਬਸ ਮੁੰਡਾ ਉਰੇ ਦੇ ਲੈ ਗਿਆ, ਮੈਨੂੰ ਕੋਈ ਪਤਾ ਨਹੀਂ। ਲੈ ਕੇ ਉਹਨੂੰ ਮੋਟਰਸਾਈਕਲ ਬਿਠਾ ਕਰ ਲੰਘ ਗਿਆ ਜੀ।
ਅੱਛਾ ਜੀ।
ਅੱਗੇ ਮੈਨੂੰ ਪਤਾ ਨਹੀਂ ਜੀ, ਬੌਰੀ ਤੇ ਗਏ ਜੀ, ਮੈਨੂੰ ਕੋਈ ਪਤਾ ਨਹੀਂ ਜੀ। ਨਾ ਮੈਂ ਉਸਕੀ ਮਾਂ ਰੁੱਕੇ ਮਾਰ ਦੇ ਰਹੀ, ਵੀ ਪੁੱਤ ਟੋਕਾ ਕਰ ਦਿਆ, ਮੰਮੀ ਕਰ ਰਿਹਾ ਮੈਂ ਆਖਿਆ।
ਅੱਛਾ, ਕੋਈ ਨਸ਼ਾ ਨੁਸ਼ਾ ਤਾਂ ਨਹੀਂ ਕਰਦਾ ਸੀ ਮੁੰਡਾ ਕਿ ਜਿਸ ਤਰ੍ਹਾਂ ਨਸ਼ਾ ਕਰਨਾ ਚਲੇ ਗਿਆ ਮੁੰਡੇ?
वो तो कदी दारू भी नहीं पीवा था, वो तो मतलब वो बीड़ी जरूर पीवा था, एक बीड़ी पीवा था, ਹੋਰ ਕੋਈ ਨਸ਼ਾ ਨਹੀਂ था। ਦੁੱਧ ਪੀਵਾ ਥਾ, 2-2.5 ਕਿਲੋ ਦੁੱਧ ਪੀ ਜਾਂਦਾ, ਦਹੀਂ ਕੀ ਰੋਟੀ ਖਾਵਾ ਥਾ, ਰਾਤ ਨੂੰ ਵੀ ਦੁੱਧ ਕੀ ਰੋਟੀ ਖਾਵਾ ਥਾ। ਉਹਨੂੰ ਕੋਈ ਨਸ਼ਾ ਮੈਂ ਤਾਂ ਦੇਖਿਆ ਨਹੀਂ ਕਰਦਾ ਕਦੇ।
ਤੁਹਾਡਾ ਕੀ ਨਾਂ ਹੈ ਵੀਰੇ?
ਬਲਵਿੰਦਰ ਸਿੰਘ।
ਤੁਸੀਂ ਕੀ ਲੱਗਦੇ ਹੋ ਮੁੰਡੇ ਦੇ?
ਜੀਜਾ ਜੀ।
ਅੱਛਾ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਕਿ ਜਿਸ ਟਾਈਮ ਇਹ ਭਾਣਾ ਵਰਤਿਆ, ਪਤਾ ਕਦ ਲੱਗਿਆ ਸੀ?
ਸਾਨੂੰ ਉਸੇ ਦਿਨ ਫੋਨ ਕੀਤਾ ਵੀ ਸਾਡਾ ਮੁੰਡਾ ਗੁੰਮ ਹੈ, ਵੀ ਰਪਟ ਕਰਾ ਕੇ ਆਣੀ ਹੈ। ਫਿਰ ਅਸੀਂ ਰਪਟ ਕਰਾਉਣ ਗਏ ਤੇ ਜੀ ਦੂਜੇ ਦਿਨ ਜੀ।
ਮੌਕੇ ਤੇ ਗਏ ਸੀ ਜਿੱਥੇ ਇਹ ਘਟਨਾ ਵਾਪਰੀ ਹੈ? ਕਹਿੰਦੇ ਕਿ ਮਿੱਟੀ ਦੇ ਵਿੱਚ ਦੱਬਿਆ ਹੋਇਆ ਸੀ ਉਹਨਾਂ ਨੇ।
ਮੌਕੇ ਤੇ ਅਸੀਂ ਮੌਕਾ ਤਾਂ ਨਹੀਂ ਦੇਖਿਆ ਜੀ, ਅਸੀਂ ਪਿੱਛੇ ਰਹੇ, ਉਹਨਾਂ ਨੇ ਆਪ ਕੱਢੀ ਜੀ ਲਾਸ਼ ਜਿੱਥੇ ਹੈਗੀ ਤੀ।
ਕਿੰਨੇ ਦਿਨ ਬਾਅਦ ਮਿਲੀ ਸੀ ਡੈੱਡ ਬੋਡੀ?
ਡੈੱਡ ਬੋਡੀ ਮਿਲੀ ਜੀ, 4 ਦਿਨ ਬਾਅਦ ਮਿਲੀ ਤੀ। ਹਾਂਜੀ।
ਅੱਛਾ, ਹੁਣ ਦੋ, ਜਿੱਦਾਂ ਮੈਂ ਥਾਣੇਦਾਰ ਸਾਹਿਬ ਨਾਲ ਵੀ ਗੱਲਬਾਤ ਕੀਤੀ, ਕਹਿੰਦੇ ਕਿ ਦੋ ਗ੍ਰਿਫਤਾਰ ਹੋ ਗਏ ਨੇ, ਯਾਨੀ ਕਿਸ ਤਰ੍ਹਾਂ ਦੇਖਦੇ ਹੋ ਇਹ ਸਾਰੀ ਘਟਨਾ? ਅੱਛਾ, ਪੁਲਿਸ ਵੱਲੋਂ ਹੁਣ ਕੀ ਆਸ਼ਵਾਸਨ ਦਿੱਤਾ ਗਿਆ ਹੈ ਕਿ ਹੁਣ ਦੋ ਮੁਜਰਮ ਤਾਂ ਫੜੇ ਗਏ ਨੇ, ਹੁਣ ਹੋਰ ਕੀ ਕਹਿ ਰਹੇ ਨੇ, ਪ੍ਰਸ਼ਾਸਨ ਕੀ ਕਹਿ ਰਿਹਾ?
ਆਪਣੀ ਕਾਰਵਾਈ ਕਰ ਰਹੀ ਹੈ ਜੀ, ਸਾਨੂੰ ਭਰੋਸਾ ਹੈ ਉਹਨਾਂ ਤੇ। ਹਾਂਜੀ।
ਅੱਛਾ, ਸਰਕਾਰਾਂ ਤੋਂ ਕੋਈ ਮੰਗ ਹੈਗੀ ਹੈ?
ਮੰਗ ਤਾਂ ਇਹ ਗਰੀਬ ਪਰਿਵਾਰ ਹੈ ਜੀ, ਜੇ ਕੋਈ ਮਦਦ ਹੋਵੇ ਮਾੜੇ ਮੋਟੇ।
ਕੋਈ ਪੈਸਾ ਨਹੀਂ।
ਅੱਛਾ, ਤੁਸੀਂ ਬਾਪੂ ਜੀ, ਤੁਸੀਂ ਕੋਈ ਮੰਗ ਕਰਦੇ ਹੋ ਸਰਕਾਰ ਨੂੰ, ਕੋਈ ਇਨਸਾਫ ਦੀ ਕੁਝ?
ਬਾਜੀ, ਮੈਨੂੰ ਇਨਸਾਫ ਚਾਹੀਦਾ ਬਸ, ਮੈਨੂੰ ਇਨਸਾਫ ਮਿਲਣਾ ਚਾਹੀਦਾ ਜਿਸ ਤਰ੍ਹਾਂ ਮੇਰੇ ਬੱਚੇ ਨਾਲ ਹੋਈ। ਔਰ ਮੇਰੀ ਕਿਆ ਮੰਗ ਹੈ ਜੀ? ਬੱਚਾ ਮੇਰਾ ਮੈਂ ਪਾ ਨਹੀਂ ਸਕਦਾ। ਮੈਂ ਤਾਂ ਇਹ ਮੰਗ ਕਰਦਾ ਜੀ, ਮੈਨੂੰ ਇਨਸਾਫ ਚਾਹੀਦਾ ਬਸ, ਹੋਰ ਕੁਝ ਵੀ ਨਹੀਂ ਚਾਹੀਦਾ ਮੈਨੂੰ। ਮੈਂ ਭੁੱਖਾ ਕੱਟ ਲੇਗਾ, ਮੈਂ ਭੁੱਖਾ ਕੱਟ ਲਿਆ, ਮੈਨੂੰ ਬੱਚੇ ਦਾ ਇਨਸਾਫ ਚਾਹੀਦਾ। ਇਹ ਨਾ ਹੋਵੇ ਵੀ ਮੇਰੇ ਬੱਚੇ ਨੂੰ ਖਤਮ ਕਰਕੇ ਮਾਰ ਕੇ ਘਰਾਂ ਬੈਠ ਜਾ। ਉਹਨਾਂ ਪਰ ਕੋਈ ਕਾਰਵਾਈ ਸਰਕਾਰ ਵੱਲੋਂ ਹੋਣੀ ਚਾਹੀਦੀ। ਮੈਂ ਬਹੁਤ ਤੰਗ ਆ ਜੀ, ਮੇਰੇ ਬੱਚੇ ਆਂਦਾ ਦਾ ਨਹੀਂ ਮੇਰਾ ਬੱਚਾ, ਮੈਂ ਦਿਨ ਰਾਤ ਰੋ ਰਿਹਾ ਜੀ।
ਸੇਵਾ ਕਿੰਨੀ ਕੁ ਕਰਦਾ ਸੀ, ਕਿੰਨਾ ਕੁ ਤੁਹਾਡੀ ਉਹ ਕਰਦਾ ਕਿ
ਬਹੁਤ ਸੇਵਾ ਕਰਾ ਜੀ, ਮੇਰੀ ਲੱਤਾਂ ਬੋਚਾ ਨਾਲ ਸੱਜ ਨੂੰ ਅਰੇ ਮਾਸਨ ਕਰਾ ਦਾ ਜੀ। ਮੈਂ ਇਹਨੂੰ ਸਾਰੀ ਚੀਜ਼ ਦਵਾਈ ਬੂਟੀ ਵਾਹੀ ਕਰਾ ਜੀ। ਮੇਰਾ ਕੋਈ ਹੋਰ ਕਰਨੇ ਵਾਲਾ ਨਿਆਣਾ ਚੱਜ ਦਾ ਹੈ ਹੀ ਨਹੀਂ। ਜਿਤਨੀ ਸੇਵਾ ਉਹ ਆਪਣੀ ਮਾਂ ਹੀ ਔਰ ਬਾਪ ਕੀ ਦੋ ਜੀ ਹਮੇਂ ਮੰਜੇ ਪਰ ਪਏ ਜੀ। ਮੈਂ ਸਾਨੂੰ ਸਾਂਭਾ ਦਾ ਜੀ ਸਾਰੇ ਡੰਗਰਾਂ ਨੂੰ।